ਹੈਲੋ ਪਿਆਰੇ ਬੱਚਿਓ, ਅੱਜ ਮੈਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਈ ਹਾਂ, ਪੰਜਾਬੀ ਕਹਾਣੀ :ਘੋੜਾ ਅਤੇ ਗਧਾ। ਇੱਕ ਧੋਬੀ ਕੋਲ ਇੱਕ ਘੋੜਾ ਅਤੇ ਇੱਕ ਗਧਾ ਸੀ। ਇੱਕ ਦਿਨ ਉਹ ਦੋਨਾਂ ਨਾਲ ਬਾਜ਼ਾਰ ਗਿਆ। ਸੂਰਜ ਤੇਜ਼ ਚਮਕ ਰਿਹਾ ਸੀ ਅਤੇ ਗਧੇ ਦੀ ਪਿੱਠ 'ਤੇ ਕੱਪੜਿਆਂ ਦਾ ਬੰਡਲ ਬੰਨ੍ਹਿਆ ਹੋਇਆ ਸੀ। ਘੋੜੇ ਦੀ ਪਿੱਠ ਖਾਲੀ ਸੀ। ਪਿੱਠ 'ਤੇ ਭਾਰ ਹੋਣ ਕਾਰਨ ਗਧਾ ਠੀਕ ਤਰ੍ਹਾਂ ਤੁਰ ਨਹੀਂ ਸੀ ਪਾ ਰਿਹਾ। ਉਸਨੇ ਘੋੜੇ ਨੂੰ ਕਿਹਾ ਕਿ ਭਾਈ, ਮੇਰਾ ਭਾਰ ਬਹੁਤ ਵੱਧ ਰਿਹਾ ਹੈ, ਕੀ ਤੁਸੀਂ ਮੇਰੀ ਮਦਦ ਕਰੋਗੇ? ਇਸ 'ਤੇ ਘੋੜੇ ਨੇ ਤਾਅਨਾ ਮਾਰਿਆ ਤੇ ਕਿਹਾ, ਅੱਛਾ, ਅਸੀਂ ਸਵਾਰੀ ਲਈ ਹੀ ਹਾਂ। ਗਧੇ ਨੂੰ ਇਸ ਗੱਲ ਦਾ ਬਹੁਤ ਬੁਰਾ ਲੱਗਾ ਤੇ ਉਹ ਹੌਲੀ-ਹੌਲੀ ਤੁਰਨ ਲੱਗਾ। ਥੋੜ੍ਹੀ ਦੂਰ ਤੁਰਨ ਤੋਂ ਬਾਅਦ ਗਧਾ ਕਮਜ਼ੋਰ ਹੋ ਗਿਆ ਅਤੇ ਚੱਕਰ ਆਉਣ ਕਾਰਨ ਹੇਠਾਂ ਡਿੱਗ ਪਿਆ। ਗਧੇ ਦੀ ਇਹ ਹਾਲਤ ਦੇਖ ਕੇ ਧੋਬੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਉਸਨੇ ਗਧੇ ਨੂੰ ਪਾਣੀ ਪਿਲਾਇਆ ਅਤੇ ਸਾਰਾ ਭਾਰ ਚੁੱਕ ਕੇ ਘੋੜੇ ਦੇ ਉੱਤੇ ਪਾ ਦਿੱਤਾ। ਹੁਣ ਘੋੜੇ ਨੇ ਸੋਚਿਆ ਕਿ ਕਾਸ਼ ਮੈਂ ਪਹਿਲਾਂ ਹੀ ਗਧੇ ਦੀ ਮਦਦ ਕੀਤੀ ਹੁੰਦੀ ਤਾਂ ਹੁਣ ਮੈਨੂੰ ਇਹ ਸਾਰੇ ਬੰਡਲ ਇਕੱਲੇ ਨੂੰ ਨਹੀਂ ਸੀ ਚੁੱਕਣੇ ਪੈਣੇ। ਮੋਰਲ: ਇਸ ਕਹਾਣੀ ਤੋਂ ਸਾਨੂੰ ਸਬਕ ਮਿਲਦਾ ਹੈ ਕਿ ਸਾਨੂੰ ਇੱਕ ਦੂਜੇ ਦੀ ਮਦਦ ਕਰਨੀ ਚਾਹੀਦੀ ਹੈ। ਬੱਚਿਓ, ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਏ ਤਾਂ ਦੂਜਿਆਂ ਨਾਲ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਚੈਨਲ ਨੂੰ ਲਾਈਕ ਅਤੇ subscribe ਕਰੋ। ਧੰਨਵਾਦ।